ਨਸ਼ੇ ਦੇ ਵਿਰੁੱਧ ਦੇ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੀ ਕਾਰਵਾਈ ਪੰਜਾਬ ਦੇ ਹਰੇਕ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਅਜਿਹੀਆਂ ਹੀ ਤਸਵੀਰਾਂ ਜਲੰਧਰ ਤੋਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਬਾਬਾ ਬੁੱਢਾ ਜੀ ਨਗਰ ਵਿਖੇ ਇੱਕ ਤਸਕਰ ਦੇ ਘਰ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਦੱਸ ਦਈਏ ਕਿ ਜਗ੍ਹਾ ਛੋਟੀ ਹੋਣ ਦੇ ਚਲਦਿਆਂ ਬੁਲਡੋਜ਼ਰ ਉਸ ਜਗ੍ਹਾ ਤੇ ਨਹੀਂ ਆ ਸਕਦਾ ਸੀ, ਜਿਸ ਦੇ ਕਰਕੇ ਡਰਿਲ ਜਿਹੜੀ ਚਲਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਦੇ ਉੱਪਰ ਪਹਿਲਾਂ ਵੀ ਚਾਰ ਤੋਂ ਵੱਧ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ। ਤਾਂ ਜਲੰਧਰ ਪੁਲਿਸ ਅਤੇ ਜਲੰਧਰ ਨਗਰ ਨਿਗਮ ਦੀ ਸਾਂਝੀ ਕਾਰਵਾਈ ਨੂੰ ਅੰਜਾਮ ਜਿਹੜਾ ਅੱਜ ਦਿੱਤਾ ਗਿਆ। ਬਾਬਾ ਬੁੱਢਾ ਜੀ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਇਹ ਡਰੱਗ ਸਮਗਲਰ ਰਾਜਨ ਦਾ ਘਰ ਹੈ, ਜਿਹੜਾ ਕਿ ਆਪਾਂ ਬਾਬਾ ਬੁੱਢਾ ਜੀ ਇਨਕਲੇਵ ਦਕੋਏ ਖੜੇ ਹੈਗੇ ਆ। ਤੋ ਇਹ ਇੱਕ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਹੈ ਔਰ ਐਕਸਾਈਜ਼ ਐਕਟ ਦੇ ਤਹਿਤ ਵੀ ਮੁਕੱਦਮੇ ਦਰਜ ਨੇ। ਔਰ ਇਹ ਜਿਹੜਾ ਹੈਗਾ ਇਸ ਟਾਈਮ ਸੈਂਟਰਲ ਜਿਹੜਾ ਕਪੂਰਥਲਾ ਬੰਦ ਹੈਗਾ। ਜਿਹੜੀ ਇਹ ਪ੍ਰਾਪਰਟੀ ਹੈਗੀ ਆ, ਇਹ ਪ੍ਰਾਪਰਟੀ ਜਿਹੜੀ ਇਹਨੇ ਹੈਗੀ ਆ, ਉਹ ਜੋ ਵੀ ਇਹਨੇ ਨਸ਼ਾ ਵੇਚ ਕੇ ਪੈਸਾ ਕਮਾਇਆ, ਡਰੱਗ ਮਨੀ ਮਤਲਬ ਖਰਚ ਕੀਤੀ ਹੈ, ਨਜਾਇਜ਼ ਤੌਰ ਦੇ ਉੱਤੇ ਜਿਹੜਾ ਇਹ ਇਹਦੀ ਕੰਸਟਰਕਸ਼ਨ ਕਰ ਰਿਹਾ ਹੈਗਾ ਵਾ, ਜਿਹੜੇ ਕਿ ਕੋਈ ਇਹਦੀ ਕਾਰਪੋਰੇਸ਼ਨ ਤੋਂ ਮਨਜ਼ੂਰੀ ਨਹੀਂ ਹੈਗੀ, ਕੋਈ ਇਹਦਾ ਨਕਸ਼ਾ ਪਾਸ ਨਹੀਂ ਹੈਗਾ। ਇਸ ਕਰਕੇ ਦੋਨੇ ਡਿਪਾਰਟਮੈਂਟਾਂ ਵੱਲੋਂ ਇਹ ਆਇਡੈਂਟੀਫਾਈ ਕੀਤੀ ਗਈ ਸੀ ਜਗ੍ਹਾ ਔਰ ਇਸ ਜਗ੍ਹਾ ਜਿਹੜੀ ਇਹਨੇ ਗੈਰ ਕਾਨੂੰਨੀ ਤੌਰ ਦੇ ਉੱਤੇ ਉਸਾਰੀ ਕੀਤੀ ਜਾ ਰਹੀ ਹੈ, ਉਹਨੂੰ ਜਿਹੜਾ ਹੈਗਾ ਅੱਜ ਅਸੀਂ ਦੋਨੇ ਡਿਪਾਰਟਮੈਂਟ ਇਕੱਠੇ ਤੌਰ ਦੇ ਉੱਤੇ ਜਿਹੜੇ ਹੈਗੇ ਡੈਮੋਲੀਸ਼ਨ ਕਰ
ਇਹ ਕਾਰਪੋਰੇਸ਼ਨ ਵੱਲੋਂ ਕਾਰਵਾਈ ਕੀਤੀ ਗਈ ਕਿ ਪੁਲਿਸ ਵੱਲੋਂ ਜਿਹੜੀ
ਇਹ ਜੁਆਇੰਟ ਕਾਰਵਾਈ ਹੈ। ਦੇਖੋ ਜੀ, ਇੱਕ ਡਰੱਗ ਸਮਗਲਰ ਦੀ ਪ੍ਰਾਪਰਟੀ ਹੈਗੀ ਹੈ ਔਰ ਨਜਾਇਜ਼ ਤੌਰ ਤੇ ਉਹ ਬਣਾ ਰਿਹਾ ਹੈਗਾ, ਇਸ ਕਰਕੇ ਦੋਨੇ ਡਿਪਾਰਟਮੈਂਟ ਜੁਆਇੰਟ ਤੌਰ ਦੇ ਉੱਤੇ ਕਾਰਵਾਈ ਕਰ ਰਹੇ ਹੈ।
ਕੋਈ ਵਾਲੀ ਵਾਰਸ ਦੀ ਗੱਲ ਕਰੀਏ, ਕੋਈ ਘਰ ਵਾਲੀ ਵਾਰਸ ਨਹੀਂ ਹੈਗਾ?
ਨਹੀਂ, ਇਸ ਟਾਈਮ ਇਹਦੀ ਵਾਈਫ ਦੀ ਤਾਂ ਸੈਪਰੇਸ਼ਨ ਹੋ ਚੁੱਕੀ ਹੈਗੀ ਹੈ ਤੇ ਇਹ ਜਿਹੜਾ ਬੰਦਾ ਹੈਗਾ ਫਿਲਹਾਲ ਇਸ ਟਾਈਮ ਕਪੂਰਥਲਾ ਜੇਲ੍ਹ ਬੰਦ ਹੈਗਾ ਵਾ। ਇਸ ਕਰਕੇ ਪਰਿਵਾਰ ਦੇ ਵਿੱਚ ਕੋਈ ਹੋਰ ਪਰਿਵਾਰਕ ਮੈਂਬਰ ਨਹੀਂ ਹੈਗਾ।
ਪਰ ਆਂਢੀ ਗੁਆਂਢੀਆਂ ਦਾ ਕਹਿਣਾ ਵੀ ਹਜੇ ਵੀ ਕੁਝ ਲੋਕ ਆਣ ਕੇ ਇਹਦੇ ਘਰ ਦੇ ਵਿੱਚ ਰਹਿੰਦੇ ਆ, ਉਹ ਬੈਠਦੇ ਆ।
ਉਹ ਆਪਾਂ ਚੈੱਕ ਕਰ ਲਾਂਗੇ। ਫਿਲਹਾਲ ਜਿੰਨੀ ਸਾਡੇ ਕੋਲ ਇੰਟੀਮੇਸ਼ਨ ਹੈਗੀ, ਜਿੱਦਾਂ ਆਪਾਂ ਮੌਕੇ ਦੇ ਉੱਤੇ ਖੜੇ ਹਾਂ, ਉਹਦੇ ਅਕੋਰਡਿੰਗਲੀ ਤਾਂ ਇਹ ਲੱਗਦਾ ਹੈਗਾ ਵੀ ਇੱਥੇ ਕੋਈ ਨਹੀਂ ਆਉਂਦਾ ਹੈਗਾ, ਪਰ ਫਿਰ ਵੀ ਜੇ ਕੋਈ ਐਦਾਂ ਕੋਈ ਸਸਪੀਸ਼ੀਅਸ ਹੋਇਆ ਤਾਂ ਉਹ ਸਾਡਾ ਮੈਟਰ ਹੈਗਾ, ਬਸ ਇਨਵੈਸਟੀਗੇਟ ਕਰ ਲਾਂਗੇ।
ਠੀਕ ਹੈ ਜੀ।
Bureau report, On Point.